ਤੁਸੀਂ ਇੱਕ ਕੰਮ, ਜਿੱਥੇ ਮੰਡਲਾਂ ਦੀਆਂ ਟੀਮਾਂ ਬਣੀਆਂ ਉੱਥੇ ਜਾ ਕੇ ਕੋਸ਼ਿਸ਼ ਕਰੋ, ਮੰਡਲ ਪ੍ਰਧਾਨ ਕੋਲ ਜੇ ਪੰਜਾਹ ਬੂਥ ਆ, ਉਹ ਪੰਜਾਹ ਬੂਥਾਂ ਤੇ ਜੇ ਡੇਲੀ ਵੀ ਜਾਂਦਾ ਤਾਂ ਪੰਜ ਦਿਨ ਦਾ ਕੰਮ ਆ। ਇੱਕ ਵਾਰੀ ਸਾਰਿਆਂ ਨਾਲ ਚਾਹ ਪੀ ਗਿਆ ਤੇ ਨਾਲ ਉਹਨਾਂ ਨੂੰ ਪੱਕਾ ਕੰਮ ਕਰਕੇ ਉਹ ਮਨ ਕੀ ਬਾਤ ਹਰ ਵਾਰੀ ਸੁਣਨਾ, ਉਹ ਇੱਕ ਬਹਾਨਾ ਆ ਇਕੱਠੇ ਹੋਣ ਦਾ ਬੂਥ ਦਾ। ਜੇ ਤੁਸੀਂ ਉਹ ਕੰਮ ਕਰਿਆ ਤਾਂ ਤੁਹਾਡਾ ਫਿਰ ਰੂਟੀਨ ਬਣ ਜਾਣਾ, ਪਤਾ ਲੱਗਣਾ ਆਪਣਾ ਵੀ ਕੀ ਹੋ ਰਿਹਾ। ਉਹ ਸ਼ਕਤੀ ਕੇਂਦਰ ਨੂੰ ਵੀ ਕੰਮ ਮਿਲ ਜਾਂਦਾ ਤੇ ਤੁਹਾਨੂੰ ਵੀ ਰਿਪੋਰਟਿੰਗ ਲਾਈਨ 'ਚ ਪਤਾ ਲੱਗਦਾ ਰਹਿੰਦਾ। ਇਹ ਕੰਮ ਜਿੰਨੇ ਵੀ ਕੇਂਦਰ ਦੇ ਰਿਹਾ, ਇਹਦੇ ਆਪਾਂ ਕਰਕੇ ਸਾਰਿਆਂ ਨੇ ਜਾਣਕਾਰੀ ਦੇ।